ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅਪਮਾਨ ਨਾ ਰੁਕੇ ਤਾਂ ਸੂਬਾ ਪੱਧਰੀ ਅੰਦੋਲਨ ਕਰਾਂਗੇ, ਕਿਹਾ ਸਮੂਹ ਦਲਿਤ ਆਗੂਆਂ ਨੇ। ਫਿਲੌਰ ਦੇ ਪਿੰਡ ਨੰਗਲ ਵਿਖੇ ਦੂਜੀ ਵਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਂਚੂ ਦਾ ਅਪਮਾਨ ਦੇ ਵਿਰੋਧ ਵਿੱਚ ਅੱਜ ਸਥਾਨਕ ਅੰਬੇਡਕਰੀ ਅਤੇ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਵੱਲੋਂ ਇੱਕ ਸੰਕੇਤਕ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਨੂੰ ਸੰਬੋਧਨ ਕਰਦਿਆਂ ਦਲਿਤ ਸਮਾਜ ਪੰਜਾਬ ਦੇ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਖੁਫੀਆ ਏਜੰਸੀਆਂ ਦੇ ਫੇਲ੍ਹ ਹੋਣ ਕਾਰਨ ਪੰਜਾਬ ਅੰਦਰ ਵਾਰ-ਵਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਂਚੂ ਦਾ ਅਪਮਾਨ ਹੋ ਰਿਹਾ ਹੈ। ਸਰਕਾਰ ਇਹਨਾਂ ਘਟਨਾਵਾਂ ਨੂੰ ਸੁਚੇਤ ਨਾ ਹੋਈ ਤਾਂ ਸਾਨੂੰ ਪੰਜਾਬ ਅੰਦਰ ਵੱਡੀ ਲਾਮਬੰਦੀ ਕਰਕੇ ਸੂਬਾ ਪੱਧਰੀ ਅੰਦੋਲਨ ਛੇੜਨਾ ਪਵੇਗਾ। ਆਗੂਆਂ ਨੇ ਅੱਗੇ ਕਿਹਾ ਕਿ ਅਸੀਂ ਗੁਰਪਤਵੰਤ ਸਿੰਘ ਪੰਨੂ ਦੀ ਮਨਸ਼ਾ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ ਕਿ ਉਹ ਸਾਡੇ ਸਮਾਜ ਨੂੰ ਵਰਤ ਕੇ ਦਲਿਤ ਸਮਾਜ ਤੇ ਸਿੱਖਾਂ ਦਰਮਿਆਨ ਦੰਗਾ ਕਰਵਾਉਣਾ ਚਾਹੁੰਦਾ ਹੈ। ਉਸ ਦਾ ਮਨਸੂਬਾ ਅਸੀਂ ਸਫਲ ਨਹੀਂ ਹੋਣ ਦਿਆਂਗੇ। ਉਨ੍ਹਾਂ ਕਿਹਾ ਕਿ ਜੇਕਰ ਦੋਸ਼ੀ ਜਲਦ ਗ੍ਰਿਫਤਾਰ ਨਾ ਹੋਏ ਤਾਂ ਸਾਨੂੰ ਸਖਤ ਰੁੱਖ ਅਖਤਿਆਰ ਕਰਨਾ ਪਵੇਗਾ। ਸਰਕਾਰ ਸਾਡੇ ਸਬਰ ਦਾ ਇਮਤਿਹਾਨ ਨਾ ਲਵੇ, ਨਹੀਂ ਤਾਂ ਨਤੀਜੇ ਭਿਆਨਕ ਹੋਣਗੇ। ਆਗੂਆਂ ਨੇ ਕਿਹਾ ਕਿ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਉਪਰਾਲਾ ਕਰਕੇ ਪੰਨੂ ਦੀ ਮਾੜੀ ਸੋਚ ਦਾ ਜਵਾਬ ਦੇਵਾਂਗੇ। ਇਸ ਮੌਕੇ ਸਰਵਸ੍ਰੀ ਸਰਬਣ ਸਿੰਘ ਫਿਲੌਰ, ਸਾਬਕਾ ਮੰਤਰੀ ਰਾਜਕੁਮਾਰ ਸੰਧੂ, ਦਿਸਰਾਜ ਮੱਲ, ਤਾਰਾ ਚੰਦ ਜੱਖੂ, ਪਰਮਾਨੰਦ ਰਾਏ, ਬਰਿੰਦਰ ਚੌਹਾਨ, ਗੁਲਸ਼ਨ ਮਸੰਦਪੁਰ, ਸੰਜੀਵ ਭੌਰਾ, ਜਰਨੈਲ ਫਿਲੌਰ, ਅਸ਼ੋਕ ਰੱਤੂ, ਹਰਮੇਸ਼ ਪਹਿਲਵਾਨ, ਸਰਬਜੀਤ ਸਾਬੀ ਸਰਪੰਚ, ਜੱਸੀ ਗੰਨਾ ਪਿੰਡ, ਸਰਬਜੀਤ ਪੱਟੀਆਂ, ਜੋਤ ਜੱਜਾਂ ਕਲਾਂ, ਵਿਪਨ ਗੰਨਾ ਪਿੰਡ, ਰਾਮ ਮੂਰਤੀ ਖੇਲਾ, ਬਾਬਾ ਸਰੂਪ ਸਿੰਘ, ਪ੍ਰਿਥੀਪਾਲ ਸਿੰਘ ਖੈਰਾ, ਸੁਖਦੇਵ ਸਿੰਘ ਨੰਬਰਦਾਰ, ਲਖਵਿੰਦਰ ਸਿੰਘ ਮੋਤੀਪੁਰ, ਜਸਪਾਲ ਗਿੰਡਾ, ਰਮੇਸ਼ ਚੋਹਕਾਂ, ਐਡਵੋਕੇਟ ਵਿਜੈ ਬੱਦਣ, ਹੰਸਰਾਜ ਪੈਰੋਂ, ਠੇਕੇਦਾਰ ਹੰਸਰਾਜ, ਸੋਹਣ ਲਾਲ ਸੱਗੜ, ਮਨੋਜ ਕੁਮਾਰ ਸੰਧੂ ਤੋਂ ਇਲਾਵਾ ਸੈਂਕੜੇ ਸਾਥੀ ਅਤੇ ਮਹਿਲਾਵਾਂ ਸ਼ਾਮਲ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਭਾਰਤ। ਅੱਜ ਜੋ ਪਿਛਲੇ ਦਿਨੀ ਇੱਕ ਦੋ ਜੂਨ ਦੀ ਦਰਮਿਆਨੀ ਰਾਤ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦਾ ਅਪਮਾਨ ਦੂਜੀ ਵਾਰੀ ਪਿੰਡ ਨੰਗਲ, ਤਹਿਸੀਲ ਫਿਲੌਰ ਵਿਖੇ ਹੋਇਆ ਸੀ, ਉਸ ਦੇ ਵਿਰੋਧ ਦੇ ਵਿੱਚ ਅੱਜ ਫਿਲੌਰ ਦੀਆਂ ਸ੍ਰੀ ਗੁਰੂ ਰਵਿਦਾਸ ਸਭਾਵਾਂ, ਡਾਕਟਰ ਅੰਬੇਡਕਰ ਸਭਾਵਾਂ ਔਰ ਕ੍ਰਾਂਤੀਕਾਰੀ ਮਿਸ਼ਨਰੀ ਸਾਥੀਆਂ ਨੇ ਸੰਕੇਤਕ ਰੂਪ ਦੇ ਵਿੱਚ ਅੱਜ ਇੱਕ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਇਹਨਾਂ ਘਟਨਾਵਾਂ ਨੂੰ ਅੰਜਾਮ ਦੇਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਇਸ ਦੇਸ਼ ਦੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਇੰਨੇ ਕੁ ਜਾਗਰੂਕ ਹੋ ਚੁੱਕੇ ਹਨ ਕਿ ਉਹ ਤੁਹਾਡੇ ਜਿਹੜੇ ਮਨਸੂਬੇ ਆ ਸਮਾਜ ਦੇ ਵਿੱਚ ਪਾੜਾ ਪਾਉਣ ਦੇ ਔਰ ਇੱਕ ਫਿਰਕੇ ਨੂੰ ਦੂਜੇ ਫਿਰਕੇ ਨਾਲ ਲੜਾਈ ਝਗੜਾ ਕਰਵਾ ਕੇ ਮਾਹੌਲ ਖਰਾਬ ਕਰਨ ਦੇ, ਉਹਨਾਂ ਨੂੰ ਕਦੇ ਵੀ ਉਹ ਕਾਮਯਾਬ ਨਹੀਂ ਹੋਣ ਦੇਣਗੇ। ਇਹ ਗੁਰੂਆਂ ਦੀ ਧਰਤੀ ਹੈ, ਸਰਬ ਸਾਂਝੀ ਵਾਲਤਾ ਦਾ ਸੰਦੇਸ਼ ਦੇਣ ਵਾਲੇ ਲੋਕਾਂ ਦੀ ਧਰਤੀ ਹੈ। ਸੋ ਇਸ ਮੌਕੇ ਸਾਰੇ ਹੀ ਸਮਾਜਿਕ, ਰਾਜਨੀਤਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਹੁੰਮ ਹੁਮਾ ਕੇ ਹਿੱਸਾ ਲਿਆ ਔਰ ਭਾਰਤ ਦੀ ਏਕਤਾ, ਅਖੰਡਤਾ ਨੂੰ ਬਰਕਰਾਰ ਰੱਖਣ ਦਾ ਸੰਕਲਪ ਲਿਆ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਭਾਰਤੀ ਸੰਵਿਧਾਨ ਦੇ ਵਿੱਚ ਆਪਣੀ ਪੂਰਨ ਆਸਥਾ ਜਿਹੜੀ ਆ ਉਹਦਾ ਪ੍ਰਗਟਾਵਾ ਕੀਤਾ। ਜੈ ਭੀਮ, ਜੈ ਭਾਰਤ।
ਮੈਂ ਵੀ ਜਿਹੜਾ ਨਾਰੀ ਜਾਤੀ ਦੇ ਮੁਕਤੀਦਾਤਾ ਭੀਮ ਰਾਓ ਅੰਬੇਡਕਰ ਦਾ ਅੱਜ ਦੂਸਰੀ ਵਾਰੀ ਜਿਹੜਾ ਪਿੰਡ ਨੰਗਲ ਵਿਖੇ ਅਪਮਾਨ ਹੋਇਆ, ਤੁਸੀਂ ਰੋਸ ਮਾਰਚ ਕਰ ਰਹੇ ਹੋ, ਕੀ ਮੰਗ ਕਰ ਰਹੇ ਹੋ ਤੁਸੀਂ ਸਰਕਾਰ ਤੋਂ?
ਅਸੀਂ ਫਿਲੌਰ ਸ਼ਹਿਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਨੰਗਲ ਦੇ ਵਿੱਚ ਜਿਹੜਾ ਸਟੈਚੂ ਲੱਗਾ ਹੈ, ਉਹਦੇ ਵਿੱਚ ਦੂਸਰੀ ਵਾਰ ਇਹ ਕੰਮ ਕੀਤਾ ਗਿਆ। ਗਲਤ ਕੰਮ ਜਿਹੜਾ ਕੀਤਾ, ਉਹ ਕਿਸੇ ਦੀ ਸ਼ਹਿ ਦੇ ਉੱਤੇ ਹੀ ਹੁੰਦੇ ਆ ਇੱਦਾਂ ਦੇ ਕੰਮ ਜਿਹੜੇ ਆ, ਉਹ ਸਰਕਾਰਾਂ ਦਾ ਇਹਦੇ ਵਿੱਚ ਹੱਥ ਹੋ ਸਕਦਾ ਹੈ। ਅਸੀਂ ਇਹ ਮੰਗ ਕਰਨਾ ਚਾਹੁੰਦੀਆਂ ਚਾਹੁੰਦੇ ਹਾਂ ਕਿ ਜਿਹੜਾ ਇਹ ਕਿਸੇ ਨੇ ਵੀ ਇੱਦਾਂ ਦਾ ਕੰਮ ਕੀਤਾ, ਘਿਨਾਉਣੀ ਹਰਕਤ ਕੀਤੀ ਆ, ਉਸ ਨੂੰ ਜਲਦੀ ਤੋਂ ਜਲਦੀ ਇਹ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਧੰਨਵਾਦ।
ਹਾਂਜੀ ਸਰ।
ਅੱਜ ਜਿਹੜਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦਾ ਪਿੰਡ ਨੰਗਲ ਦੇ ਅੰਦਰ ਪਿਛਲੇ ਦਿਨੀ ਬੁੱਤ ਦੀ ਬੇਅਦਬੀ ਹੋਈ ਆ, ਅੱਜ ਇਲਾਕੇ ਭਰ ਦੇ ਲੋਕਾਂ ਨੇ, ਅੰਬੇਡਕਰੀ ਸਭਾਵਾਂ ਨੇ, ਵਾਲਮੀਕੀ ਸਭਾਵਾਂ ਨੇ, ਗੁਰੂ ਰਵਿਦਾਸ ਸਭਾਵਾਂ ਨੇ ਜਿਹੜਾ ਉਸ ਬੁੱਤ ਦੇ ਉੱਪਰ ਜਿੱਥੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਆ ਤੇ ਬੇਨਤੀ ਕੀਤੀ ਆ, ਸਰਕਾਰ ਨੂੰ ਮੰਗ ਕੀਤੀ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤੇ ਫੌਰੀ ਤੌਰ ਤੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ। ਉਹਦੇ ਨਾਲ ਹੀ ਸਾਡਾ ਇਹ ਮਾਰਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦੇ ਜਿਹੜਾ ਸ਼ਹਿਰ ਦੇ ਅੰਦਰ ਸੈਂਟਰ ਦੇ ਵਿੱਚ ਬੁੱਤ ਲੱਗਾ ਆ, ਉਹਦੇ ਤੇ ਅੱਗੇ ਸਮਾਪਤ ਹੋਇਆ ਤੇ ਸਰਕਾਰ ਨੂੰ ਚੇਤਾਵਨੀ ਦਿੰਦਾ ਹੋਇਆ ਕਿ ਜੇਕਰ ਸਰਕਾਰ ਨੇ ਇਹਨਾਂ ਲੋਕਾਂ ਦੀਆਂ ਮੰਗਾਂ ਨਾ ਮੰਨੀਆਂ ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਨਾ ਦਿੱਤੀਆਂ, ਤਾਂ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਇਹ ਸੰਘਰਸ਼ ਜਿਹੜਾ ਹੋਰ ਤੇਜ਼ ਹੋਵੇਗਾ।
ਵਿੱਚੋਂ ਵਿੱਚੋਂ ਸੰਗਤਾਂ ਗੱਲਾਂ ਕਰਦੀਆਂ ਵੀ ਤੁਹਾਡਾ ਕੀ ਜਿਹੜਾ ਐਕਸ਼ਨ ਆ, ਤੁਹਾਡਾ ਪੁਲਿਸ ਨਾਲ ਕੀ ਸੰਬੰਧ ਆ, ਤੁਹਾਡਾ ਪੁਲਿਸ ਨਾਲ ਤੁਹਾਡੇ ਤੋਂ ਕੀ ਦੱਸਿਆ। ਜਿੱਦਾਂ ਕਈ ਗੱਲਾਂ ਤਫਤੀਸ਼ੀ ਤੌਰ ਤੇ ਨਹੀਂ ਕਰਨੀਆਂ ਹੁੰਦੀਆਂ। ਤੇ ਡੀਐਸਪੀ ਸਾਹਿਬ ਦਾ ਫੋਨ ਆਇਆ ਸੀ ਦੋ ਘੰਟੇ ਪਹਿਲਾਂ ਵੀ ਅਸੀਂ ਤੁਹਾਨੂੰ ਇੱਕ ਦੋ ਦਿਨ ਵਿੱਚ ਤੁਹਾਨੂੰ ਅਸੀਂ ਜਿਹੜਾ ਰਿਜ਼ਲਟ ਦਿਆਂਗੇ। ਤੇ ਅਸੀਂ ਕਹਿੰਦੇ ਆ ਵੀ ਅਸੀਂ ਵੀ ਤੁਹਾਡੇ ਨਾਲ ਆ, ਤੁਸੀਂ ਵੀ ਡਟ ਕੇ ਕੰਮ ਕਰੋ ਤੇ ਜਿਹੜੀ ਸੰਗਤ ਆ, ਪ੍ਰਬੰਧਕ ਕਮੇਟੀਆਂ ਆ, ਤੁਹਾਡੇ ਨਾਲ ਖੜੀਆਂ। ਬਹੁਤ ਬਹੁਤ ਧੰਨਵਾਦ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।